guru granth sahib ਦਾ ਪਹਿਲਾ ਪ੍ਰਕਾਸ਼ ਸੰਨ 1604 ਨੂੰ ਹੋਇਆ। ਇਸ ਤੇ ਨਾ ਜੀ 1606 ਨੂੰ ਇਹ ਵਾਹਿਗੁਰੂ ਜੀ ਗੁਰੂ ਅਰਜਨ ਦੇਵ ਸ਼ਹੀਦ ਹੋਏ ਆ, ਪਰ ਬਾਣੀ ਨਹੀਂ ਉਚਾਰਨ ਕੀਤੀ ਗਈ। ਫਿਰ ਧਿਆਨ ਨਾਲ ਸੁਣੋ ਜੀ, 1604 ਨੂੰ ਸੰਪਾਦਨਾ ਕਰ ਦਿੱਤੀ, 1664 ਨੂੰ ਗੁਰੂ ਤੇਗ ਬਹਾਦਰ ਸਾਹਿਬ ਗੁਰਿਆਈ ਤੇ ਬਿਰਾਜਮਾਨ ਹੋਏ। 60 ਸਾਲ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਨੇ ਗੁਰੂ ਜੋਤ ਨੇ ਆਪਣੀ ਰਸਨਾ ਤੋਂ ਬਾਣੀ ਉਚਾਰਨ ਕੀਤੀ ਹੈ। 60 ਸਾਲਾਂ 'ਚ ਹੁਕਮਨਾਮੇ ਮਿਲਣਗੇ ਗੁਰੂ ਹਰਗੋਬਿੰਦ ਸਾਹਿਬ ਦੇ, ਸਾਨੂੰ ਬਚਨ ਮਿਲਣਗੇ ਗੁਰੂ ਹਰਰਾਏ ਸਾਹਿਬ, ਗੁਰੂ ਹਰਕ੍ਰਿਸ਼ਨ ਸਾਹਿਬ ਦੇ, ਪਰ ਬਾਣੀ ਗੁਰੂ ਤੇਗ ਬਹਾਦਰ ਸਾਹਿਬ ਨੇ ਉਚਾਰਨ ਕੀਤੀ। ਮੈਂ ਆਪ ਨੂੰ ਬੇਨਤੀ ਕਰਾਂਗਾ, ਜੋ ਮੈਂ ਕਰਨਾ ਮੈਂ ਉਹ ਕੁਝ ਸਟੇਜ ਤੇ ਬੋਲਾਂਗਾ, ਮੈਂ ਕੋਈ ਬ੍ਰਹਮ ਗਿਆਨੀ ਨਹੀਂ। ਸੰਗਤ ਜੀ, 59 ਸ਼ਬਦ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤੇ 57 ਸ਼ਲੋਕ ਨੇ ਦੋਹਰਿਆਂ ਦੇ ਸਮੇਤ ਗੁਰੂ ਤੇਗ ਬਹਾਦਰ ਜੀ ਦੇ। ਆਪਾਂ ਸਾਰੇ ਰੋਜ਼ ਕਹਿੰਦੇ ਆ, ਸਾਰੇ ਪੜ੍ਹਨੇ ਆ, ਮੇਰਾ ਖਿਆਲ ਏ ਪਟਿਆਲੇ ਪੜ੍ਹਿਆ ਜਾਂਦਾ, ਦਿੱਲੀ ਦੇ ਹਰ ਗੁਰਦੁਆਰੇ ਵਿੱਚ ਰਾਗੀ ਸਿੰਘ ਇਸ ਬਚਨ ਨਾਲ ਸਮਾਪਤੀ ਕਰਦੇ ਆ ਕੀਰਤਨ ਦੀ ਚੌਕੀ ਦੀ। ਉਹ ਬਚਨ ਕਹੇ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਤੁਸੀਂ ਸਾਰਿਆਂ ਬੋਲਿਆ, ਇਹਦੇ ਅਰਥ ਕੀ ਨੇ? ਫਿਰ ਅਰਥ ਸੁਣੋ, ਇਸ ਗੱਲ ਨੂੰ ਅੱਜ ਘੁੱਟ ਕੇ ਪੱਲੇ ਬੰਨ ਲਈਏ ਕਿ ਗੁਰੂ ਤੇਗ ਬਹਾਦਰ ਸਾਹਿਬ ਬਾਰੇ ਇਹ ਬਚਨ ਕੋਈ ਕਵੀ ਨਹੀਂ ਕਹਿ ਰਿਹਾ, ਸੱਚਮੁੱਚ ਗੁਰੂ ਤੇਗ ਬਹਾਦਰ ਦੇ ਸੁੱਤ ਧੰਨ ਗੁਰੂ ਗੋਬਿੰਦ ਸਿੰਘ ਆਪਣੀ ਰਸਨਾ ਤੋਂ ਕਹਿ ਰਹੇ ਨੇ। ਇਹ ਬਚਨ ਇਹ ਨੇ ਕਿ ਜਿਹੜਾ ਪਿਤਾ ਗੁਰੂ ਜੀ ਨੂੰ ਸਿਮਰੇਗਾ, ਫਿਰ ਪੜ੍ਹੀਏ, ਤੇਗ ਬਹਾਦਰ ਸਿਮਰਿਐ, ਜਿਹੜਾ ਉਹਨਾਂ ਨੂੰ ਸਿਮਰੇਗਾ, ਸਿਮਰਨ ਕਰਨ ਵਾਲੇ ਨੂੰ ਕੀ ਮਿਲੇਗਾ? ਘਰ ਨੌ ਨਿਧ ਆਵੈ ਧਾਏ। ਨੌ ਨਿਧੀਆਂ ਖਜ਼ਾਨੇ ਵੀ ਨੇ ਤੇ ਨੌ ਨਿਧੀਆਂ ਪਰਮਾਤਮਾ ਦਾ ਨਾਮ ਵੀ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸ਼ਰਾਮ। ਇੱਕ ਤਾਂ ਮਹਾਰਾਜ ਗੁਰੂ ਗੋਬਿੰਦ ਸਿੰਘ ਦੇ ਬਚਨ ਨੂੰ ਕੁੱਟ ਕੇ ਪੱਲੇ ਬੰਨ ਲਈਏ, ਗੁਰੂ ਤੇਗ ਬਹਾਦਰ ਸਾਹਿਬ ਨੂੰ ਜਿਹੜਾ ਸਿਮਰੇਗਾ ਉਹਦੇ ਘਰ ਵਿੱਚ ਨੌ ਨਿਧੀਆਂ ਆਉਣਗੀਆਂ। ਕਿਤੇ ਵੀ ਮੁਸੀਬਤ ਵਿੱਚ ਫਸ ਜਾਏ, ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਕਰੇਗਾ, ਗੁਰੂ ਤੇਗ ਬਹਾਦਰ ਸਾਹਿਬ ਉਹਦੀ ਸਹਾਇਤਾ ਕਰਨਗੇ।